ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh Vibes ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਆਪਾਂ ਬਾਗੀ ਕਾਫਲੇ ਨਾਵਲ ਦੇ ਭਾਗ ਤੀਜੇ ਬਾਰੇ। ਸੋ ਭਾਗ ਦੂਜੇ ਵਿੱਚ ਤੁਸੀਂ ਵੇਖਿਆ ਵੀ ਸਾਰੇ ਇਲਾਕੇ 'ਚ ਜਿਹੜਾ ਨੈਬਾ ਚੰਡਾਲ ਹੁੰਦਾ ਹੈ, ਉਹਦੀ ਗੱਲਬਾਤ ਸ਼ੁਰੂ ਹੋ ਜਾਂਦੀ ਹੈ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਕਹਿੰਦੇ ਵੀ 1984 ਸਾਲ ਦਾ ਪੰਜਵਾਂ ਮਹੀਨਾ ਚੜ੍ਹ ਚੁੱਕਿਆ ਸੀ, ਧਰਮ ਯੁੱਧ ਮੋਰਚਾ ਹੁਣ ਪੂਰਾ ਭਖ ਚੁੱਕਿਆ ਸੀ। ਕਹਿੰਦੇ ਸ਼੍ਰੀ ਅੰਮ੍ਰਿਤਸਰ ਹਰਮੰਦਰ ਸਾਹਿਬ ਵਿਖੇ ਲੰਗਰ ਵਾਸਤੇ ਨਾਨਕ ਨਾਮ ਲੇਵਾ ਸਿੱਖਾਂ ਵੱਲੋਂ ਟਰੱਕਾਂ ਦੇ ਟਰੱਕ ਅਨਾਜ ਗੁਰੂ ਦਾ ਦਸਵੰਧ ਭੇਜਿਆ ਜਾ ਰਿਹਾ ਸੀ। ਦੇਸੀ ਘਿਓ ਦੇ ਪੀਪੇ ਪਿੰਡਾਂ ਦੀਆਂ ਸੁਆਣੀਆਂ ਵੱਲੋਂ ਹਰ ਕੇ ਗੁਰੂ ਕੇ ਲੰਗਰ ਵਿੱਚ ਆ ਰਹੇ ਸਨ। ਖਾਲਸਾ ਪੰਥ ਨੂੰ ਕਹਿੰਦੇ ਵੀ ਇੱਥੇ ਅਗੰਮੀ ਮਰਦ ਦਾ ਚੇਲਾ ਮਿਲ ਗਿਆ ਸੀ। ਪੰਥ ਦੇ ਫੁੱਲਾਂ ਨੂੰ ਇੱਕ ਧਾਗੇ 'ਚ ਪਰੋਣ ਲਈ ਮਾਲੀ ਲੱਭ ਗਿਆ ਸੀ। ਕਹਿੰਦੇ ਪੂਰਾ ਇੱਕ ਸਦੀ ਬਾਅਦ ਜਥੇਦਾਰ ਮਿਲ ਗਿਆ ਸੀ। ਖਾਲਸਾ ਫੌਜ ਨੂੰ ਕਹਿਣੀ ਅਤੇ ਕਰਨੀ ਦਾ ਪੂਰਾ ਜਰਨੈਲ ਮਿਲ ਗਿਆ ਸੀ। ਦੱਬੇ ਕੁਚਲੇ ਦੁਖੀ ਲੋਕਾਂ ਦੀ ਪੁਕਾਰ ਸੁਣਨ ਲਈ ਅਕਾਲ ਤਖਤ ਸਾਹਿਬ ਦੀ ਪਾਵਨ ਧਰਤੀ ਉੱਤੇ ਜਥੇਦਾਰ ਫੂਲਾ ਸਿੰਘ ਭੇਸ ਵਟਾ ਕੇ ਫੇਰ ਆ ਗਿਆ ਸੀ। ਅੰਮ੍ਰਿਤ ਛਕ ਕੇ ਲੱਖਾਂ ਮਰਜੀਵੜੇ ਸੰਤਾਂ ਦੀ ਸਰਪ੍ਰਸਤੀ ਹੇਠ ਖਾਲਸਾ ਪੰਥ ਦੀ ਆਜ਼ਾਦੀ ਲਈ ਭਰਤੀ ਹੋ ਚੁੱਕੇ ਸਨ। ਮੰਜੀ ਸਾਹਿਬ ਦੀਵਾਨ ਹਾਲ ਵਿਖੇ ਸਾਰਾ ਦਿਨ ਧਾਰਮਿਕ ਦੀਵਾਨ ਸਾਜਦੇ ਸਨ। ਅੰਮ੍ਰਿਤ ਵੇਲੇ ਸੰਤ ਜਰਨੈਲ ਸਿੰਘ ਜੀ ਖਾਲਸਾ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਹੁਕਮਨਾਮੇ ਦੀ ਕਥਾ ਕੀਤੀ। ਕਹਿੰਦੇ ਵੀ ਜੂਨ ਦਾ ਮਹੀਨਾ 4 ਦਿਨ ਹੀ ਬੀਤਿਆ ਸੀ, ਬੜਾ ਮਨਹੂਸ ਮਹੀਨਾ ਸੀ। ਸਭ ਥਾਈਂ ਕਰਫਿਊ ਲੱਗ ਚੁੱਕਿਆ ਸੀ। ਸਾਰੇ punjab ਨੂੰ ਫੌਜ ਨੇ ਘੇਰ ਰੱਖਿਆ ਸੀ, ਕਿਸੇ ਨੂੰ ਵੀ ਘਰੋਂ ਬਾਹਰ ਦਾ ਹੁਕਮ ਨਿਕਲਣ ਦਾ ਨਹੀਂ ਸੀਗਾ। ਕਹਿੰਦੇ ਸਿੱਖਾਂ ਦੇ ਮੌਕੇ ਉੱਤੇ, ਸਿੱਖਾਂ ਦੇ ਹਿਰਦਿਆਂ ਉੱਤੇ, ਸ੍ਰੀ ਅੰਮ੍ਰਿਤ ਸਰੋਵਰ ਉੱਤੇ, ਸ੍ਰੀ ਹਰਮੰਦਰ ਸਾਹਿਬ ਉੱਤੇ ਫੌਜ ਵੱਲੋਂ ਹਮਲੇ ਹੋਏ ਨੂੰ ਅੱਜ ਤੀਜਾ ਦਿਨ ਸੀ। ਅੱਜ ਸ਼ਾਂਤੀ ਦੇ ਪੁੰਜ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਕਹਿੰਦੇ ਵੀ ਸ਼ਹੀਦੀ ਦਿਨ ਸੀ। ਫੌਜ ਵੱਲੋਂ punjab ਵਿੱਚ ਹਰ ਗੁਰਦੁਆਰੇ ਉੱਤੇ ਹਮਲਾ ਬੋਲਿਆ ਗਿਆ। ਪੰਜਵੇਂ ਪਾਤਸ਼ਾਹ ਜੀ ਦੇ ਸ਼ਹੀਦੀ ਦਿਨ ਉੱਤੇ ਹਰ ਗੁਰਦੁਆਰੇ ਵਿੱਚ ਗੁਰੂ ਦੀਆਂ ਸੰਗਤਾਂ ਇਕੱਠੀਆਂ ਹੋਈਆਂ ਪਈਆਂ ਸਨ। ਇੰਦਰਾ ਗਾਂਧੀ ਵੱਲੋਂ ਸੋਚੀ ਸਮਝੀ ਚਾਲ ਨਾਲ ਸਿੱਖਾਂ ਦੀ ਨਸਲਕੁਸ਼ੀ ਵਾਸਤੇ punjab ਦੇ ਹਰ ਗੁਰੂ ਘਰ ਉੱਤੇ ਫੌਜ ਵੱਲੋਂ ਹਮਲਾ ਕਰਵਾਇਆ ਗਿਆ। ਕਹਿੰਦੇ ਉਧਰ ਨਿਰਲੇਪ ਕੌਰ ਹੁਣ ਗਰਭਵਤੀ ਸੀ, ਪੰਜਵਾਂ ਮਹੀਨਾ ਲੱਗਾ ਹੋਇਆ ਸੀ ਉਹਨੂੰ। ਨਿਰਲੇਪ ਕੁਝ ਦਿਨਾਂ ਲਈ ਸਹੁਰੇ ਘਰ ਆਈ ਹੋਈ ਸੀ। ਨਿਰਲੇਪ ਕੌਰ ਦੀ ਸੱਸ ਹਰਪਾਲ ਕੌਰ ਕਦੇ ਰੇਡੀਓ ਦੀਆਂ ਖਬਰਾਂ ਵੱਲ, ਕਦੇ ਚੌਂਕੇ ਵਿੱਚ ਬੈਠੀ ਮੁਟਿਆਰ ਨੂੰਹ ਵੱਲ, ਜਿਸ ਦੇ ਅਜੇ ਪਹਿਲਾ ਬੱਚਾ ਪੈਦਾ ਹੋਣਾ ਸੀ, ਧਿਆਨ ਦੇ ਰਹੀ ਸੀ। ਹਰਪਾਲ ਕੌਰ ਨੇ ਹੱਥ ਜੋੜ ਕੇ ਮਨ ਹੀ ਮਨ ਵਿੱਚ ਅਰਦਾਸ ਕੀਤੀ ਵੀ ਹੇ ਵਾਹਿਗੁਰੂ, ਤੂੰ ਤਿੰਨਾਂ ਸਮਿਆਂ ਦਾ ਮਾਲਕ ਹੈ, ਜੀਵ ਨੂੰ ਪੈਦਾ ਕਰਨਾ, ਪਾਲਣਾ ਤੇ ਸੰਘਾਰਨਾ ਸਭ ਕੁਝ ਤੇਰੇ ਹੱਥ ਵਿੱਚ ਹੈ। ਹੇ ਵਾਹਿਗੁਰੂ, ਮੇਰੀ ਤੇਰੇ ਅੱਗੇ ਕਹਿੰਦੀ ਵੀ ਅਰਦਾਸ ਬੇਨਤੀ ਹੈ, ਜੋਦੜੀ ਹੈ ਵੀ ਮੇਰੇ ਪੁੱਤ ਨਵਿੰਦਰਪਾਲ ਸਿੰਘ ਦੀ ਡਿਊਟੀ punjab ਵਿੱਚ ਨਾ ਲਾਈਂ, ਤੇਰੇ ਪੰਥ ਦਾ, ਤੇਰੇ ਪਿਆਰਿਆਂ ਦਾ ਕਾਤਲ ਨਾ ਬਣਾਈਂ। ਖਾਲਸਾ ਪੰਥ ਦੀ ਲਾਜ ਅੱਜ ਤੇਰੇ ਹੱਥ ਵਿੱਚ ਹੈ। ਹੇ ਵਾਹਿਗੁਰੂ, ਕਹਿੰਦੀ ਵੀ ਤੇਰੇ ਪੁੱਤ ਦੁਸ਼ਟ ਦਮਨ ਦਾ ਉਚਾਰਨ ਕੀਤਾ ਹੋਇਆ ਸ਼ਬਦ ਮੈਂ ਪੜ੍ਹਿਆ। ਜਦੋਂ ਹਰਪਾਲ ਕੌਰ ਕਹਿੰਦੀ ਵੀ ਕਿਸੇ ਗਮ ਵਿੱਚ ਡੁੱਬੀ, ਸੋਚਾਂ ਦੇ ਸਮੁੰਦਰ 'ਚ ਰੁੜੀ, ਕਿਸੇ ਵਜੱਦ ਦੇ ਵਿੱਚ ਜੁੜੀ ਅਰਦਾਸ ਕਰ ਰਹੀ ਸੀ, ਗਲੀ ਵਾਲਾ ਵੱਡਾ ਬੂਹਾ ਖੜਕਿਆ। ਅਰਦਾਸਾਂ ਕਰਦੀ ਹਰਪਾਲ ਕੌਰ ਦੀ ਬਿਰਤੀ ਉਖੜ ਗਈ, ਸੁਰਤ ਉਖੜ ਗਈ, ਧਿਆਨ ਉਖੜ ਗਿਆ।
ਹਰਪਾਲ ਕੌਰ ਨੇ ਪੀੜ੍ਹੀ ਤੋਂ ਉੱਠ ਕੇ ਵੱਡੇ ਬੂਹੇ ਵੱਲ ਵੇਖਿਆ ਤਾਂ ਨਿਰਾਸ਼ ਜਿਹਾ ਹੋਇਆ ਨਵਿੰਦਰਪਾਲ ਸਿੰਘ ਦਾ ਪਿਤਾ ਗੁਰਨੰਦ ਸਿੰਘ ਆ ਰਿਹਾ ਸੀ। ਗੁਰਨੰਦ ਸਿੰਘ ਵਿਹੜੇ ਵਿੱਚ ਪਏ ਮੰਜੇ ਉੱਤੇ ਲੰਬਾ ਹੌਂਕਾ ਲੈ ਕੇ ਨਿਢਾਲ ਜਿਹਾ ਹੋ ਕੇ ਡਿੱਗ ਪਿਆ। ਜਿਹੜਾ ਗੁਰਨੰਦ ਸਿੰਘ ਕਹਿੰਦੇ ਵੀ ਜਵਾਨੀ ਵੇਲੇ 2 LMG ਗੰਨਾਂ ਅਤੇ ਐਮੀਨੇਸ਼ਨ ਨਾਲ ਭਰੇ ਕੁਕਮੈਂਟ ਅਤੇ ਪਿੱਠੂ ਨਾਲ ਲੱਦਿਆ ਹੋਇਆ ਰੱਸਾ ਚੜ੍ਹ ਕੇ ਦਰਿਆ ਪਾਰ ਕਰ ਜਾਂਦਾ ਸੀ, ਅੱਜ ਉਹ ਸਰਕਾਰ ਵੱਲ ਤੱਕ ਕੇ ਡਹਿ ਪਿਆ ਸੀ, ਟੁੱਟ ਗਿਆ ਸੀ। ਲੰਬੇ ਪਏ ਗੁਰਨੰਦ ਸਿੰਘ ਦੇ ਮੂੰਹੋਂ ਆਪ ਮੁਹਾਰੇ ਉਦਾਸੀ ਭਰਿਆ ਸ਼ਬਦ ਨਿਕਲਿਆ, ਕਹਿੰਦਾ ਵੀ ਫਰੀਦਾ ਬਾਰ ਪਰਾਇਆ ਬੈਸਣਾ ਸਾਈ ਮੁਝੈ ਨਾ ਦੇਹ। ਹੇ ਵਾਹਿਗੁਰੂ, ਕਹਿੰਦਾ ਵੀ ਕਦੇ ਸਾਡਾ ਵੀ ਆਪਣਾ ਕੌਮੀ ਘਰ ਬਣੂਗਾ, ਕਦੇ ਸਾਡੀਆਂ ਕੀਤੀਆਂ ਕੁਰਬਾਨੀਆਂ ਦਾ ਵੀ ਮੁੱਲ ਪਊਗਾ, ਕਦੇ ਅਸੀਂ ਵੀ ਆਪਣੇ ਦੇਸ਼ ਵਾਲੇ ਕਹਾਵਾਂਗੇ। ਕੋਲ ਖੜੀ ਹਰਪਾਲ ਕੌਰ ਨੇ ਪਤੀ ਦੇ ਉਦਾਸੀ ਭਰੇ ਚਿਹਰੇ ਵੱਲ ਵੇਖ ਕੇ ਪੁੱਛਿਆ ਵੀ ਕੀ ਗੱਲ ਹੈ ਨਵਿੰਦਰ ਦੇ ਬਾਪੂ, ਬਾਹਰ ਤੈਨੂੰ ਕਿਸੇ ਨੇ ਕੁਝ ਕਿਹਾ? ਨਵਿੰਦਰ ਦੀ ਮਾਂ ਕਹਿਣ ਨੂੰ ਸਾਡੇ ਪੱਲੇ ਛੱਡਿਆ ਹੀ ਕੀ ਹੈ, ਕਹਿੰਦਾ ਸਾਨੂੰ ਸਾਰੀ ਨਗਰ ਦੀ ਪੰਚਾਇਤ ਨੂੰ ਡੋਗਰੀ ਫੌਜ ਨੇ ਗੁਰੂ ਘਰ ਚੋਂ ਬੂਟਾਂ ਦੇ ਠੁੱਡੇ ਮਾਰ-ਮਾਰ ਕੇ ਕਹਿੰਦਾ ਵੀ ਬਾਹਰ ਕੱਢ ਦਿੱਤਾ। ਗੁਰੂ ਘਰ ਦੇ ਬਾਬਾ ਜੀ ਨੂੰ ਅਤੇ ਉਸ ਦੇ ਪਰਿਵਾਰ ਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ। ਨਵਿੰਦਰ ਦੀ ਮਾਂ ਅੱਜ ਕਹਿੰਦਾ ਵੀ ਬੜਾ ਦੁੱਖ ਆਉਂਦਾ ਹੈ, ਇਹਨਾਂ ਬਾਹਮਣਾਂ ਦੀ ਭੈਣ ਦੀ ਉਹਦੇ ਮੂੰਹੋਂ ਗਾਲ ਨਿਕਲਣ ਲੱਗੀ ਸੀ। ਉਹ ਨਵਿੰਦਰ ਦੇ ਬਾਪੂ, ਤੂੰ ਆਪਣੇ ਨਵਿੰਦਰਪਾਲ ਦਾ ਨਾਂ ਲਿਆ ਸੀ, ਦੱਸਿਆ ਨਹੀਂ ਉਹਨਾਂ ਨੂੰ ਵੀ ਅਣਹੋਇਆਂ ਨੂੰ ਵੀ ਮੇਰਾ ਪੁੱਤ ਵੀ ਫੌਜ 'ਚ ਅਫਸਰ ਹੈ? ਉਹ ਕਹਿੰਦਾ ਵੀ ਮੈਂ ਦੱਸਣ ਵਾਲੀ ਕਮਲੀਏ ਕੋਈ ਕਸਰ ਨਹੀਂ ਛੱਡੀ, ਅੱਜ ਪਤਾ ਨਹੀਂ ਕੀ ਕੁਝ ਹੋਊਗਾ, ਜਾਂ ਰੇਡੀਓ ਲਿਆ ਕੇ ਚੁੱਕ ਕੇ ਅੰਦਰੋਂ ਕਹਿੰਦਾ ਕੋਈ ਪਤਾ ਤਾਂ ਲੱਗੇ ਵੀ darbarsahib ਅੰਮ੍ਰਿਤਸਰ ਕੀ ਹੋ ਰਿਹਾ ਹੈ। ਸੰਤ ਮਹਾਂਪੁਰਖ ਬਾਬਾ ਜਰਨੈਲ ਸਿੰਘ ਜੀ ਖਾਲਸਾ, ਭਾਈ ਅਮਰੀਕ ਸਿੰਘ, ਬਾਬਾ ਠਾਰਾ ਸਿੰਘ, ਬਾਬਾ ਸ਼ੇਰ ਸਿੰਘ ਫੌਜੀ ਮਹਾਰਾਜ ਕਾ, ਸਾਡੇ ਜਨਰਲ ਸਾਹਿਬ ਸਰਦਾਰ ਸੁਬੇਗ ਸਿੰਘ ਕਹਿੰਦਾ ਵੀ ਇੰਦਰਾ ਗਾਂਧੀ ਦੀ ਫੌਜ ਨੂੰ ਕਿਵੇਂ ਸ਼ਿਕਸਤ ਦੇ ਰਹੇ ਨੇ, ਪਤਾ ਤਾਂ ਲੱਗੇ। ਹਰਪਾਲ ਕੌਰ ਨੇ ਸੰਨ 1972 ਵਿੱਚ ਖਰੀਦਿਆ ਬੁਸ਼ ਕੰਪਨੀ ਦਾ ਟਰਾਂਜ਼ਿਸਟਰ ਰੇਡੀਓ ਸੈੱਲਾਂ ਵਾਲਾ ਬੈਠਕ ਵਿੱਚੋਂ ਚੁੱਕ ਕੇ ਲਿਆ ਕੇ ਗੁਰਨੰਦ ਸਿੰਘ ਨੂੰ ਫੜਾਇਆ। ਦਿਨ ਦੇ ਅਜੇ 9 ਵਜੇ ਸਨ, ਰੇਡੀਓ ਤੋਂ ਖਬਰਾਂ ਆ ਰਹੀਆਂ ਸਨ ਕਿ ਆਜ ਸਭੀ ਸਿੱਖ ਫੌਜੀ ਕਹਿੰਦੇ ਵੀ ਆਪਣੀ ਆਪਣੀ ਬੈਰकें छोड़ ਕੇ ਭਗੌੜੇ ਹੋ ਗਏ हैं, आज सभी sikh सैनिक छावनियों से बागी ਹੋ ਗਏ हैं। ਸ਼ੁਕਰ ਹੈ ਦਾਤਿਆ, ਕਹਿੰਦਾ ਵੀ ਤੂੰ ਧੰਨ ਹੈ ਵਾਹਿਗੁਰੂ, ਕੀਤੀ ਹੈ ਕਿਰਪਾ ਸਾਡੇ ਉੱਤੇ, ਸਾਡੇ punjab ਉੱਤੇ, ਆਪਣੇ ਖਾਲਸਾ ਪੰਥ ਉੱਤੇ। ਕੀ ਗੱਲ ਹੈ ਨਵਿੰਦਰਪਾਲ ਦੇ ਬਾਪੂ, ਕੋਈ ਖਬਰ ਆਈ ਹੈ? ਉਹ ਕਹਿੰਦਾ ਵੀ ਹਾਂ ਹਾਂ, ਬਹੁਤ ਹੀ ਵਧੀਆ, ਬਹੁਤ ਹੀ ਚੜ੍ਹਦੀ ਕਲਾ ਦੀ ਖਬਰ ਹੈ। ਕੀ ਖਬਰ ਆ ਭਲਾ ਨਵਿੰਦਰਪਾਲ ਦੇ ਬਾਪੂ, ਮੈਨੂੰ ਵੀ ਦੱਸ ਦੇ। ਹਰਪਾਲ ਕੁਰੇ, ਅੱਜ ਸਾਰੇ ਸਿੱਖ ਫੌਜੀ ਆਪਣੀਆਂ ਬੈਰਕਾਂ ਛੱਡ ਕੇ ਹਰਮੰਦਰ ਸਾਹਿਬ ਜੀ ਦੀ ਬੇਅਦਬੀ ਨੂੰ ਰੋਕਣ ਵਾਸਤੇ ਕਹਿੰਦੇ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਵੱਲ ਅਸਲੇ ਸਮੇਤ ਗੱਡੀਆਂ ਸਮੇਤ ਆ ਰਹੇ ਨੇ। ਅੱਛਾ, ਕਹਿੰਦਾ ਹਾਂ। ਫਿਰ ਹੁਣ ਕੀ ਬਣੂ, ਕੀ ਹੋਊਗਾ ਹੁਣ? ਨਵਿੰਦਰਪਾਲ ਦੇ ਬਾਪੂ ਹਰਪਾਲ ਕੌਰ ਨੇ ਚਿੰਤਾ ਦੇ ਭਾਵ ਪ੍ਰਗਟ ਕਰਦਿਆਂ ਕਿਹਾ, ਉਹ ਹੁਣ ਤਾਂ ਫੌਜਣੇ ਉਹੀ ਹੋਊਗਾ ਜੋ ਰੱਬ ਨੂੰ ਚੰਗਾ ਲੱਗੂਗਾ। ਚੁੱਕਣਗੇ ਫੱਡੇ ਸਾਡੇ ਜਵਾਨ ਇਹਨਾਂ ਗੰਡੋਇਆਂ ਦੇ। ਜੇ ਕਿਤੇ ਕਹਿੰਦਾ ਵੀ RL ਜਾਂ LMG ਮੇਰੇ ਕੋਲ ਹੁੰਦੀ ਤਾਂ ਮੈਂ ਇਹਨਾਂ ਨੂੰ ਵਿਖਾਉਂਦਾ ਦਿਨੇ ਤਾਰੇ। ਚਲੋ ਹੁਣ ਰੱਬ ਆਪੇ ਕਰੂ ਨਤਾਰੇ। ਕਹਿੰਦਾ ਮੇਰਾ ਪੁੱਤ ਨਵਿੰਦਰਪਾਲ ਸਿੰਘ ਹੁਣ ਕਿੱਥੇ ਹੋਊ? ਫੌਜਣ ਤੂੰ ਵੀ ਕਦੇ-ਕਦੇ ਕਮਲੀਆਂ ਜਿਹੀਆਂ ਕਾਇਰਾਂ ਵਾਲੀਆਂ ਗੱਲਾਂ ਕਰਨ ਲੱਗ ਪੈਂਦੀ ਹੈ। ਕਹਿੰਦਾ ਆਪਣਾ ਨਵਿੰਦਰਪਾਲ ਸਿੰਘ ਵੀ ਆਪਦੀ ਯੂਨਿਟ ਦੇ ਨਾਲ ਹੀ ਹੋਊਗਾ, ਉਹ ਕਿਹੜਾ ਉਹਨਾਂ ਨਾਲੋਂ ਅੱਡ ਹੋਊ? ਨਾਲੇ ਉਹ ਕਿਹੜਾ ਕਿਸੇ ਬੁਜ਼ਦਿਲ ਕਾਇਰ ਦਾ ਪੁੱਤ ਹੈ, ਬੱਬਰ ਸ਼ੇਰ ਵੀਰ ਚੱਕਰ ਹੌਲਦਾਰ ਗੁਰਨੰਦ ਸਿੰਘ ਦਾ ਪੁੱਤ ਹੈ ਉਹ, ਜਿਹਨੇ ਮੇਜਰ ਜਨਰਲ ਸੁਬੇਗ ਦੀ ਕਮਾਂਡ 'ਚ ਪੂਰੇ 90,000 ਪਾਕਿਸਤਾਨੀ ਫੌਜੀਆਂ ਦੇ ਹਥਿਆਰ ਸੁਟਵਾਏ ਸਨ। ਕਹਿੰਦਾ ਹਰਪਾਲ ਕੌਰ ਚੁੱਪ ਕਰਕੇ ਨਵਿੰਦਰਪਾਲ ਸਿੰਘ ਦੇ ਪਿਤਾ ਦੀ ਬੀਤੀ ਜ਼ਿੰਦਗੀ ਦੀਆਂ ਗੱਲਾਂ ਸੁਣ ਰਹੀ ਸੀ। ਹੌਲਦਾਰ ਗੁਰਨੰਦ ਸਿੰਘ ਆਪਣੀ ਧਰਮ ਪਤਨੀ ਨੂੰ ਦਲੇਰੀ ਦੇ ਰਿਹਾ ਸੀ, ਆਪਣਾ ਅਤੀਤ ਦੀ ਜ਼ਿੰਦਗੀ ਦੀਆਂ ਬੀਤੀਆਂ ਘਟਨਾਵਾਂ ਸੁਣਾ ਰਿਹਾ ਸੀ। ਉਧਰ ਕੁਲਦੀਪ ਚੰਦ ਬਰਾੜ ਅਤੇ ਰਣਜੀਤ ਲਾਲ ਦਿਆਲ ਕੇ ਸੁੰਦਰ ਜੀ ਵਰਗੇ ਅਬਦਾਲੀ ਅਤੇ ਨਾਦਰ ਬਣ ਕੇ ਸੰਗੀਨ ਹਥਿਆਰਾਂ ਸਮੇਤ ਗੰਗੂ ਸ਼ਾਹੀ ਅਤੇ ਡੋਗਰੀ ਫੌਜ ਲੈ ਕੇ ਰੱਬ ਦੇ ਘਰ ਨੂੰ ਢਾਉਣ ਲਈ ਚੜ੍ਹ ਗਏ। ਜਿਸ ਅੰਮ੍ਰਿਤ ਸਰੋਵਰ ਚੋਂ ਮਨੁੱਖਤਾ ਅੰਮ੍ਰਿਤ ਦੇ ਘੁੱਟ ਭਰ ਕੇ ਮਨਾਂ ਦੀ ਮੈਲ ਨੂੰ ਲਾਹੁੰਦੀ ਸੀ, ਉਹ ਪਵਿੱਤਰ ਸਰੋਵਰ ਬੇਗੁਨਾਹਾਂ ਨਿਹੱਥਿਆਂ ਯਾਤਰੀਆਂ ਦੇ ਖੂਨ ਨਾਲ ਭਰ ਦਿੱਤਾ। ਇਹ ਦੋਵੇਂ ਪਿਰਥੀਆਂ ਅਤੇ ਧੀਰਮਲ ਬਣ ਕੇ ਆਏ ਸਨ। ਹਰਾਮ ਦੀ ਔਲਾਦ ਦੀ ਇਹ ਪਛਾਣ ਹੁੰਦੀ ਹੈ, ਪਰਖ ਹੁੰਦੀ ਹੈ, ਨਿਸ਼ਾਨੀ ਹੁੰਦੀ ਹੈ। ਕਹਿੰਦਾ ਹਰਾਮ ਦਾ ਪੁੱਤ ਪਿਓ ਦੀ ਦਾੜ੍ਹੀ ਨੂੰ ਹੱਥ ਪਾਉਂਦਾ ਹੈ ਤੇ ਹਰਾਮ ਦੀ ਧੀ ਆਪਣੀ ਮਾਂ ਉੱਤੇ ਹੱਥ ਚੁੱਕਦੀ ਹੈ। ਹਰ ਇਨਸਾਨ ਦੀ ਪਰਖ ਉਸ ਦੇ ਆਚਰਣ ਤੋਂ ਹੀ ਹੁੰਦੀ ਹੈ। ਉਧਰ ਸਿੱਖ ਫੌਜੀ ਜੋ ਬਾਗੀ ਹੋਏ ਸਨ, ਕੁਝ ਹਿੰਦੁਸਤਾਨੀ ਫੌਜ ਨਾਲ ਮੁਕਾਬਲਿਆਂ ਵਿੱਚ ਸ਼ਹੀਦ ਹੋ ਗਏ। ਬਾਕੀ ਸਿੱਖ ਫੌਜੀਆਂ ਨੂੰ ਕੈਦ ਕਰਕੇ ਵੱਖੋ ਵੱਖਰੀਆਂ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ ਗਿਆ। ਕਈ ਸੀਨੀਅਰ ਸਿੱਖ ਫੌਜੀ ਅਫਸਰ ਆਰਟੀ ਬਾਬਾ ਜੀ ਕਰਨੈਲ ਸਿੰਘ 9 ਸਿੱਖ ਰੈਜੀਮੈਂਟ ਵਾਲੇ ਜਈਆਂ ਦਾ ਕੋਰਟ ਮਾਰਸ਼ਲ ਕਰ ਦਿੱਤਾ ਗਿਆ। ਕਈ ਅਫਸਰਾਂ ਦੇ ਰੈਂਕ ਘਟਾ ਦਿੱਤੇ ਗਏ। 9 ਸਿੱਖ ਦਾ ਕਰਨਲ IS Sabharwal ਨੂੰ ਤੋੜ ਕੇ ਮੇਜਰ ਬਣਾ ਦਿੱਤਾ ਗਿਆ। 4 ਸਿੱਖ ਦਾ ਕੈਪਟਨ ਤੋੜ ਕੇ ਲੈਫਟੀਨੈਂਟ ਬਣਾ ਦਿੱਤਾ ਗਿਆ। ਉਧਰ ਨਵਿੰਦਰਪਾਲ ਸਿੰਘ ਨੂੰ ਲੈਫਟੀਨੈਂਟ ਬਣਾ ਕੇ 11 ਗਾਰਡ ਰੈਜੀਮੈਂਟ ਵਿੱਚ ਭੇਜ ਦਿੱਤਾ ਗਿਆ। ਨਵਿੰਦਰਪਾਲ ਸਿੰਘ ਜਦੋਂ ਨਵੀਂ ਰੈਜੀਮੈਂਟ ਦੇ ਅਫਸਰ ਮੈਸ ਵਿੱਚ ਪਹਿਲੇ ਦਿਨ ਖਾਣਾ ਖਾਣ ਗਿਆ ਤਾਂ ਅੱਗੇ ਪਏ ਖਾਣੇ ਦੇ ਟੇਬਲ ਉੱਤੇ ਬੈਠੇ ਇੱਕ ਹਿੰਦੂ ਲੈਫਟੀਨੈਂਟ ਨੇ ਨਵਿੰਦਰਪਾਲ ਸਿੰਘ ਵੱਲ ਗੌਰ ਨਾਲ ਤੱਕਿਆ। ਨਵਿੰਦਰਪਾਲ ਸਿੰਘ ਉਸ ਹਿੰਦੂ ਅਫਸਰ ਦੇ ਸਾਹਮਣੇ ਵਾਲੇ ਟੇਬਲ ਉੱਤੇ ਬੈਠ ਗਿਆ। ਉਸ ਹਿੰਦੂ ਅਫਸਰ ਨੇ ਨਵਿੰਦਰਪਾਲ ਸਿੰਘ ਵੱਲ ਗੌਰ ਨਾਲ ਤੱਕਦਿਆਂ ਪੁੱਛਿਆ ਵੀ ਸਰਦਾਰ ਸਾਹਿਬ ਜੀ, ਕੀ ਨਾਮ ਹੈ ਥਾਰਾ? ਅਜੀ ਨਵਿੰਦਰਪਾਲ ਸਿੰਘ ਹੈ ਜੀ। ਸਤਿ ਸ੍ਰੀ ਅਕਾਲ ਸਰਦਾਰ ਜੀ। ਸਤਿ ਸ੍ਰੀ ਅਕਾਲ ਸਾਹਿਬ। ਅਰੇ ਭਾਈ ਨਵਿੰਦਰਪਾਲ ਸਿੰਘ, ਮਨੇ ਭੂਲ ਗਿਆ ਕਿ ਇਬ ਮਨੇ ਪਛਾਣ ਕੋਈ ਨਾ? ਅਰੇ ਭਾਈ ਸਰਦਾਰ ਨਵਿੰਦਰਪਾਲ ਸਿੰਘ, ਤੂੰ ਤੋਂ ਮਨੇ ਕੋਈ ਨਾ ਪਛਾਣਿਆ, ਮੈਂ ਤੈਨੇ ਪਛਾਣ ਲਿਆ ਭਾਈ, ਮੈਂ ਭਵਾਨੀ ਸਿੰਘ ਸੂ ਜਾਟ ਜੁਲਾਣੀ ਵਾਲਾ। ਓ ਯਾਰ ਆ ਭਾਈ ਐ ਪਛਾਣ ਕਹਿੰਦਾ। ਆ ਤੋ ਫਿਰ ਲੱਗ ਜਾ ਗਲੇ, ਸ਼ਰਮਾਵੇ ਕੌਸੈ। ਭਵਾਨੀ ਸਿੰਘ ਜਾਟ ਨੇ ਨਵਿੰਦਰਪਾਲ ਸਿੰਘ ਨੂੰ ਜੱਫੀ ਪਾਉਂਦਿਆਂ ਕਿਹਾ। ਨਵਿੰਦਰਪਾਲ ਸਿੰਘ ਨੂੰ ਰੰਗਰੂਟੀ ਸਮੇਂ ਦਾ ਪੁਰਾਣਾ ਯਾਰ ਭਵਾਨੀ ਸਿੰਘ ਮਿਲ ਗਿਆ ਸੀ। ਵਰਿਆਂ ਤੋਂ ਵਿਛੜੇ ਦੋਸਤ ਮਿਲ ਗਏ। ਪਰਮਾਤਮਾ ਨੇ ਮੁਸੀਬਤ ਸਮੇਂ ਦੋ ਸੱਤ ਦੋ ਸੱਚ ਇਕੱਠੇ ਕਰ ਦਿੱਤੇ। ਹਮ ਖਿਆਲੀਆਂ ਦਾ, ਹਮ ਸਾਇਆਂ ਦਾ, ਹਮ ਸਫਰਾਂ ਦਾ ਮਿਲਾਪ ਹੋ ਗਿਆ। ਪਰ ਨਵਿੰਦਰਪਾਲ ਸਿੰਘ ਦੇ ਦਿਲ ਵਿੱਚ ਆਪਣੇ ਨਾਲ ਹੋਈ ਬੇਇਨਸਾਫੀ ਦੇ ਭਾਂਬੜ ਬਲ ਰਹੇ ਸਨ। ਹਿਰਦਾ ਮਚ ਰਿਹਾ ਸੀ, ਧੁਰ ਅੰਦਰੋਂ ਲਾਟਾਂ ਨਿਕਲ ਰਹੀਆਂ ਸਨ। ਖਾਲਸਾ ਪੰਥ ਦੇ ਉਜੜੇ ਬਾਗ ਵਿੱਚ ਅਕਿਰਤ ਘਨ ਗਾਲੜ ਪਟਵਾਰੀ ਬਣ ਬੈਠੇ ਸਨ। ਨਵਿੰਦਰਪਾਲ ਸਿੰਘ ਡੂੰਘੀਆਂ ਸੋਚਾਂ ਵਿੱਚ ਡੁੱਬਿਆ ਹੋਇਆ ਸੀ, ਉਦਾਸੀਆਂ ਪਰੇਸ਼ਾਨੀਆਂ ਵਿੱਚ ਘਿਰਿਆ ਹੋਇਆ ਸੀ ਉਹ। ਉਧਰ ਰਛਪਾਲ ਸਿੰਘ ਵੀ ਕਹਿੰਦੇ ਵੀ 5 ਸਾਲ ਨਾਭਾ ਜੇਲ੍ਹ 'ਚ ਰਹਿ ਕੇ ਆਪਣੇ ਪਿੰਡ ਚੱਕ ਰਾਮ ਸਿੰਘ ਵਾਲੇ ਪਰਤਿਆ। ਰਛਪਾਲ ਸਿੰਘ ਦੇ ਜੇਲ੍ਹ ਵਿੱਚੋਂ ਰਿਹਾਅ ਹੋ ਕੇ ਆਉਣ ਦੀ ਖਬਰ ਸੁਣ ਕੇ ਸਾਰੇ ਪਿੰਡ 'ਚ ਖੁਸ਼ੀ ਦੀ ਲਹਿਰ ਦੌੜ ਗਈ। ਰਛਪਾਲ ਸਿੰਘ ਦੇ ਹਾਣੀ ਮੁੰਡੇ ਉਸ ਨੂੰ ਘਰੇ ਆ ਕੇ ਮਿਲੇ। ਰਛਪਾਲ ਸਿੰਘ ਦੀ ਮਾਂ ਨੂੰ ਪਿੰਡ ਦੀਆਂ ਔਰਤਾਂ ਨੇ ਵਧਾਈਆਂ ਦਿੱਤੀਆਂ। ਰਛਪਾਲ ਸਿੰਘ ਦੇ ਭੈਣ ਭਰਾਵਾਂ ਦੇ ਚਿਹਰਿਆਂ ਉੱਤੇ ਪੂਰੇ 5 ਸਾਲਾਂ ਤੋਂ ਬਾਅਦ ਰੌਣਕਾਂ ਪਰਤੀਆਂ।
ਰਛਪਾਲ ਸਿੰਘ ਦੀ ਰਿਹਾਈ ਦੀ ਖੁਸ਼ੀ ਵਿੱਚ ਅਖੰਡ ਪਾਠ ਪ੍ਰਕਾਸ਼ ਕਰਵਾਇਆ ਗਿਆ। ਅਖੰਡ ਪਾਠ ਵਿੱਚ ਪਿੰਡ ਦੇ ਨੌਜਵਾਨਾਂ ਨੇ ਬੜੀ ਡਟ ਕੇ ਸੇਵਾ ਕੀਤੀ। ਭੋਗ ਵਾਲੇ ਦਿਨ ਦਰਸ਼ਨ ਸਿੰਘ ਦਲੇਰ ਦਾ ਢਾਡੀ ਜਥਾ ਅਤੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਵਰਕਰ ਵੀ ਪਹੁੰਚੇ। ਬੱਬਰ ਖਾਲਸਾ ਦੇ ਸਿਪਾਹੀ ਦਰਸ਼ਨ ਸਿੰਘ ਅਕਾਲੀਆ, ਭੁਪਿੰਦਰਪਾਲ ਸਿੰਘ ਪੂਹਲਾ, ਗੁਰਪਾਲ ਸਿੰਘ ਭੁੱਚੋ ਮੰਡੀ ਵੀ ਪਹੁੰਚੇ। ਅਕਾਲੀ ਦਲ ਦਾ ਜ਼ਿਲ੍ਹਾ ਜਥੇਦਾਰ ਬਾਬਾ ਹਜ਼ਾਰਾ ਸਿੰਘ ਵੀ ਆਪਣੇ ਇਲਾਕੇ ਦੇ ਸਮੁੱਚੇ ਸਰਗਰਮ ਅਕਾਲੀ ਵਰਕਰਾਂ ਨੂੰ ਨਾਲ ਲੈ ਕੇ ਫੌਜੀ ਰਛਪਾਲ ਸਿੰਘ ਨੂੰ ਰਿਹਾਈ ਦੇ ਵਧਾਈ ਦੇਣ ਲਈ ਪਹੁੰਚਿਆ। ਆਈ ਹੋਈ ਨਗਰ ਦੀ ਸੰਗਤ, ਰਛਪਾਲ ਸਿੰਘ ਦੇ ਦੋਸਤ ਮਿੱਤਰ ਮਹਿਮਾਨ ਵਧਾਈਆਂ ਦੇ ਕੇ ਆਪੋ ਆਪਣੇ ਨਗਰਾਂ ਨੂੰ ਘਰਾਂ ਨੂੰ ਪਰਤ ਗਏ। ਪਰ ਰਛਪਾਲ ਸਿੰਘ ਨੂੰ ਕਹਿੰਦੇ ਵੀ ਭੁੱਚੋ ਮੰਡੀ ਟੈਂਟ ਦਾ ਸਮਾਨ ਛੱਡਣ ਗਏ ਨੂੰ ਫੂਲ ਥਾਣੇ ਦਾ SHO ਖਰੀਵਰ ਟਹਿਰਾ ਬਾਜ਼ਾਰ ਚੋਂ ਚੁੱਕ ਕੇ ਲੈ ਗਿਆ। ਥਾਣੇ ਲਿਆ ਕੇ ਰਛਪਾਲ ਸਿੰਘ ਨੂੰ ਇੱਕ ਖਾਲੀ ਕਮਰੇ ਵਿੱਚ ਬੰਦ ਕਰ ਦਿੱਤਾ ਗਿਆ। ਪੋਹ ਦਾ ਮਹੀਨਾ ਸੀ, ਅੱਤ ਦੀ ਠੰਡ ਸੀ। ਅੰਗਰੇਜ਼ਾਂ ਦੇ ਸਮੇਂ ਦਾ ਬਣਿਆ ਪੁਰਾਣਾ ਥਾਣਾ ਪੁਰਾਣੀਆਂ ਕੰਧਾਂ ਉੱਤੋਂ ਥਾਂ-ਥਾਂ ਤੋਂ ਚੂਨਾ ਝੜ ਰਿਹਾ ਸੀ। ਸਲਾਬਾ ਫਰਸ਼ ਬਰਫ਼ ਦੀ ਸਿੱਲੀ ਵਾਂਗ ਠਰ ਰਿਹਾ ਸੀ। ਸਲਾਬ ਕਰਕੇ ਕਮਰੇ 'ਚੋਂ ਬਦਬੂ ਆ ਰਹੀ ਸੀ। ਕਮਰੇ ਵਿੱਚ ਸੌਣ ਲਈ ਨਾ ਮੰਜਾ ਸੀ ਤੇ ਨਾ ਕੋਈ ਬਿਸਤਰਾ। ਰਛਪਾਲ ਸਿੰਘ ਦੇ ਉੱਤੇ ਲੈਣ ਲਈ ਠੰਡ ਤੋਂ ਬਚਣ ਲਈ ਸਿਰਫ ਇੱਕੋ ਇੱਕ ਖੇਸ ਸੀਗਾ। ਸਰਦੀ ਨਾਲ ਠਰਦਾ ਸਾਰਾ ਸਰੀਰ ਪਿੱਪਲ ਦੇ ਟਿੱਸੀ ਦੇ ਪੱਤੇ ਵਾਂਗੂ ਹਿੱਲ ਰਿਹਾ ਸੀ, ਕੰਬ ਰਿਹਾ ਸੀ। ਉਹ ਆਉਣ ਵਾਲੀ ਆਫਤ ਦੀ ਉਡੀਕ ਕਰਨ ਲੱਗ ਪਿਆ ਹੁਣ। ਸੋ ਦੋਸਤੋ, ਇਹ ਸੀ ਬਾਗੀ ਕਾਫਲੇ ਨਾਵਲ ਦਾ ਭਾਗ ਤੀਜਾ ਤੇ ਭਾਗ ਚੌਥਾ ਲੈ ਕੇ ਕੱਲ ਤੁਹਾਡੇ ਸਾਹਮਣੇ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।